ਇੱਧਰ ਲੈ ਚਲੋ। ਲਓ ਜੀ। ਠੀਕ ਹੈ ਜੀ, ਬੰਨ੍ਹ ਦਿਓ। ਲਓ ਭਰਾ। ਲਓ ਜੀ। ਹਾਂਜੀ ਵੀਰ ਜੀ, ਰੇਟ ਇਹਦਾ?
ਇਹਦਾ 8000 ਰੁਪਏ।
ਦੇਣੀ ਕਿੰਨੇ ਦੀ ਹੈ?
7 ਦੀ ਦੇ ਦਾਂਗੇ।
ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਢਿੱਲਵਾਂ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ।
ਬਰਨਾਲਾ ਜੀ।
ਕਿਸਾਨ ਵੀਰੋ, ਬਾਈ ਕੋਲ ਜਰਸੀ ਟੌਪ ਕੁਆਲਿਟੀ ਦੀਆਂ ਬੱਸੀਆਂ ਭਰਾ, ਠੀਕ ਹੈ ਜੀ। ਰੇਟ ਵੀ ਬਾਈ ਵੀਡੀਓ 'ਚ ਹੀ ਦੱਸੂਗਾ। ਕਈ ਭਰਾ ਕਹਿੰਦੇ ਆ ਵੀ ਫੋਨ ਤੇ, ਤੇ ਜਿਸ ਕਿਸੇ ਬਾਈ ਨੇ ਇਦਾਂ ਦੀ ਵੀਡੀਓ ਬਣਾਉਣੀ ਹੋਵੇ ਤਾਂ ਆਪਣਾ ਨੰਬਰ ਨੋਟ ਕਰੋ ਜੀ, 7528000355 ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ। ਕਰਦੇ ਹਾਂ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਹਾਂ ਜੀ ਜਾਣਕਾਰੀ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਵੀਰ ਜੀ ਆਪਣਾ?
ਨਾਂ ਕੁਲਦੀਪ ਸਿੰਘ ਜੀ।
ਪਿੰਡ?
ਪਿੰਡ ਢਿੱਲਵਾਂ ਜੀ, ਜ਼ਿਲ੍ਹਾ ਬਰਨਾਲਾ ਜੀ।
ਠੀਕ ਆ। ਕਿੰਨੀਆਂ ਬੱਸੀਆਂ ਵੀਰੇ ਵਿਕਾਊ ਅੱਜ?
ਚਾਰ ਬੱਸੀਆਂ ਜੀ।
ਠੀਕ ਆ। ਪਹਿਲੀ ਬੱਸੀ ਦੀ ਵੀ ਉਮਰ?
ਇਹਦੀ 1.5 ਕੁ ਸਾਲ ਦੀ ਹੈ ਜੀ।
ਚਾਰ ਹੀ ਥਣ?
ਹਾਂ, ਚਾਰ ਥਣ ਜੀ।
ਠੀਕ ਆ, ਲਓ ਭਰਾ ਚੈੱਕ ਕਰ ਸਕਦੇ ਹੋ।
ਝੋਲੀ ਝੋਲੀ ਬਹੁਤ ਚੰਗੀ ਹੈ ਜੀ।
ਠੀਕ ਆ, ਥਣ ਥਣ ਬਹੁਤ ਸੋਹਣਾ ਲੱਗਿਆ ਹਨਾ।
ਹਾਂ।
ਲਓ ਜੀ, ਤੋਰ ਦੋ ਭਰਾ ਨੂੰ ਮਾੜਾ ਜਿਹਾ। ਲਓ ਜੀ, ਫੇਸ ਬਿਊਟੀ ਚੈੱਕ ਕਰ ਸਕਦੇ ਹੋ। ਲਓ ਜੀ, ਬੋਦੀ ਵਾਲੀ ਬੱਸੀ ਆ। ਲੈ ਚਲੋ ਭਰਾ ਉਧਰ ਮਾੜਾ ਜਿਹਾ।
ਕੋਈ ਨਹੀਂ।
ਲਓ ਜੀ, ਫੇਸ ਤੋਰਾ ਤਾਰਾ ਚੈੱਕ ਕਰ ਸਕਦੇ ਹੋ ਕਰਮਾਂ ਵਾਲੀ ਦਾ। ਲਓ ਜੀ, ਲਿਓ ਭਰਾ ਮੋੜ ਲਿਓ। ਲਓ ਜੀ, ਦੁਬਾਰੇ ਫੇਰ ਝਾਤੀ ਮਰਾਨੇ ਤੁਹਾਨੂੰ। ਲਓ ਜੀ, ਸਕੀਨ ਆ। ਹਾਂਜੀ ਵੀਰੇ, ਰੇਟ ਇਹਦਾ ਜਾਇਜ਼ ਆ?
ਜਾਇਜ਼ ਇਹਦਾ 15,000 ਰੁਪਈਆ ਜੀ।
ਦੇਣੀ ਕਿੰਨੇ ਦੀ ਹੈ?
14 ਦੀ ਦੇ ਦਾਂਗੇ।
14,000 ਰੁਪਏ ਦੀ ਭਰਾ ਬੱਸੀ ਆ, ਠੀਕ ਹੈ ਨਾ, ਚੈੱਕ ਕਰ ਸਕਦੇ ਹੋ।
ਹਾਂ।
ਠੀਕ ਹੈ ਜੀ।
ਹਾਂ
ਹਾਂਜੀ ਬਾਈ, 2 ਨੰਬਰ ਤੋਰੋ। ਪਹਿਲਾਂ ਥਣ ਤੁਹਾਨੂੰ ਦਿਖਾ ਦਿਓ ਮਾੜੇ ਮਾੜੇ, ਪੂਛ ਫੜ ਲਓ ਮਾੜੇ, ਐ ਫੜ ਲਓ ਪੂਛ।
ਹਾਂ, ਦਿਖਾ ਦੇ ਜੀ।
ਲਓ ਜੀ, ਚੈੱਕ ਕਰ ਸਕਦੇ ਹੋ ਭਰਾ, ਚਾਰ ਹੀ ਥਣ ਇਹਦੇ ਵੀ, ਕੋਈ ਫੋਟ ਨਹੀਂ, ਕੋਈ ਸਾਂਗ ਨਹੀਂ। ਇਹਦੀ ਉਮਰ ਵੀਰੇ ਕਿੰਨੇ ਟਾਈਮ ਦੀ ਆ?
ਇਹਦੀ ਸਾਲ ਕੁ ਦੀ ਹੈ ਜੀ।
ਇਹਦੀ ਸਾਲ ਕੁ ਦੀ ਆ। ਤੋਰ ਦੋ ਉਹਨੂੰ ਵੀ।
ਹਾਂਜੀ।
ਲਓ ਜੀ, ਇਹਦੀ ਉਮਰ ਸਾਲ ਕੁ ਦੀ ਆ। ਫੇਸ ਬਿਊਟੀ ਚੈੱਕ ਕਰਨਾ, ਕੰਨ ਛੋਟਾ, ਠੀਕ ਹੈ ਜੀ, ਮੱਥੇ ਟੋਆ ਚੈੱਕ ਕਰ ਸਕਦੇ ਹੋ। ਤੋਰਾ ਤਾਰਾ ਕਰਮਾਂ ਵਾਲੀ ਦਾ, ਮੋਟੇ ਮੋਟੇ ਥਣ ਲੱਗੇ ਵੇ ਜੀ। ਲਿਓ ਭਰਾ। ਲਓ ਜੀ, ਚੈੱਕ ਕਰ ਸਕਦੇ ਹੋ।
ਲਓ ਜੀ, ਇਹ ਸੀ 2 ਨੰਬਰ। ਹਾਂਜੀ ਵੀਰ, ਰੇਟ ਇਹਦਾ?
ਇਹਦਾ ਮੁੱਲ 11,000 ਹੈ ਜੀ।
ਦੇਣੇ ਕਿੰਨੇ ਦੇ ਬਈ ਯਾਰ ਸਹੀ?
ਬਸ ਦੇਣੀ ਜੀ ਤੁਸੀਂ ਦੇਖ ਲਓ, 10 ਦੀ ਦੇ ਦਾਂਗੇ।
10,000।
ਹਾਂ।
ਉਹ ਭਰਾ 10,000 ਦੀ ਬਾਈ ਕਹਿੰਦਾ ਬੱਸੀ ਦੇ ਦਾਂਗੇ। ਕੱਦ ਕਾਠ ਸਨੱਖ ਪੁਣਾ ਬਹੁਤ ਸੋਹਣੀ। ਠੀਕ ਹੈ ਜੀ, ਇਹ ਸੀ 2 ਨੰਬਰ। ਹਾਂ ਵੀਰ, 3 ਨੰਬਰ ਦੱਸੋ।
ਇਹ 1.5 ਕੁ ਸਾਲ ਦੀ ਹੈ ਜੀ।
ਇਹ 1.5 ਸਾਲ ਦੀ। ਪਹਿਲਾਂ ਥਣ ਚੈੱਕ ਕਰਾ ਦਿਓ ਮਾੜਾ ਜਿਹਾ।
ਹਾਂ, ਕਰ ਲਓ ਜੀ।
ਮਾੜਾ ਪੂਛ ਫੜ ਲਓ, ਪੂਛ ਥੋੜੀ ਜਿਹੀ ਬਸ ਮਾੜਾ ਜਿਹਾ ਹਿਲਾ ਲਓ ਬਸ।
ਉਹ ਤਾਂ ਇਹ ਲੈਂਦੀ ਹੈ ਮੜੀ।
ਲਓ ਜੀ, ਚਾਰ ਹੀ ਥਣ, ਫੇਸ ਬਿਊਟੀ। 1.5 ਸਾਲ ਦੀ ਵੀਰੇ ਵੀ?
ਇਹ ਡੇਢ ਸਾਲ ਦੀ ਹੈ ਜੀ, ਹਾਂ।
ਠੀਕ ਹੈ, ਇਹ 1.5 ਸਾਲ ਦੀ ਹੈ। ਲਓ ਭਰਾ, ਰੰਗ ਪ੍ਰਿੰਟ ਬਹੁਤ ਸੋਹਣਾ, ਟੋਆ ਮੱਥੇ 'ਚ।
ਇੱਕੋ ਜੀ ਉਮਰ ਜੀ ਹੈ ਉਹਨਾਂ ਦੀ।
ਠੀਕ ਹੈ ਜੀ, ਲੈ ਚਲੋ ਭਰਾ ਉਧਰ ਨੂੰ। ਲਓ ਜੀ, ਬਾਕੀ ਆਪਦੀ ਸਮਝ ਨਾਲ ਲੈਣੀ ਭਰਾ, ਠੀਕ ਹੈ ਨਾ? ਜਿਹੀ ਤੁਹਾਨੂੰ ਫਿੱਟ ਲੱਗਦੀ ਹੈ ਉਸ ਚੀਜ਼, ਉਸ ਹਿਸਾਬ ਨਾਲ ਬਾਈ ਨਾਲ ਕੰਟੈਕਟ ਕਰ ਸਕਦੇ ਹੋ। ਲਓ ਜੀ, ਕੱਦ ਕਾਠ ਸਨੱਖ ਪੁਣਾ। ਲਓ ਜੀ, ਲਓ ਜੀ, ਕੰਨ ਕੁੰਨ ਬਹੁਤ ਸੋਹਣਾ ਕਰਮਾਂ ਵਾਲੀ ਦਾ। ਠੀਕ ਹੈ, ਲੈ ਚਲੋ ਭਰਾ। ਇਹ ਸੀ 3 ਨੰਬਰ। ਹਾਂਜੀ ਵੀ, ਰੇਟ ਇਹਦਾ?
ਇਹਦਾ ਮੁੱਲ 15,000 ਹੈ ਜੀ।
ਦੇਣੀ ਕਿੰਨੇ ਦੀ ਹੈ?
ਬਸ ਦੇ ਦਿਆਂਗੇ ਜੀ ਇਹਨੂੰ 14,000 ਦੀ ਦੇ ਦਾਂਗੇ।
14,000 ਦੀ।
ਹਾਂ।
ਠੀਕ ਹੈ ਜੀ, ਇਹ 14,000 ਦੀ। ਹਾਂਜੀ ਬਈ, 4 ਨੰਬਰ ਦੱਸੋ। ਇਹ ਵੀ ਜਰਸੀ ਚ ਆ ਗਈ।
ਹਾਂ, ਇਹ ਵੀ ਜਰਸੀ ਕਾਲੀ ਚ ਆ ਗਈ।
ਠੀਕ ਆ, ਫੇਸ ਬਿਊਟੀ ਤੋਰ ਦੋ ਕੋਈ ਨਾ, ਮੈਂ ਥਣ ਦਿਖਾਣਾ ਬੱਲਾਂ ਨਾਲੇ। ਲਓ ਜੀ, ਥਣ ਚਾਰ ਹੀ ਇਹਦੇ, ਕੋਈ ਫੋਟ ਨਹੀਂ, ਥਣ ਨੀ, ਲੰਮੇ ਲੰਮੇ ਥਣ ਭਰਾ, ਠੀਕ ਹੈ ਨਾ? ਲਿਆਓ ਜੀ। ਲਓ ਜੀ, ਕੱਦ ਬੈੱਡ ਇਧਰ ਲੈ ਚਲੋ। ਲਓ ਜੀ, ਠੀਕ ਹੈ ਜੀ, ਬੰਦ ਹੋ। ਲਓ ਭਰਾ, ਲਓ ਜੀ। ਹਾਂਜੀ ਵੀਰ ਜੀ, ਰੇਟ ਇਹਦਾ?
ਇਹਦਾ 8000 ਰੁਪਏ।
ਦੇਣੀ ਕਿੰਨੇ ਦੀ ਹੈ?
7 ਦੀ ਦੇ ਦਾਂਗੇ।
7000 ਦੀ ਹੈ। ਲਓ ਭਰਾ, ਬਾਈ ਜੀ ਨੇ ਰੇਟ ਦੱਸਤਾ।
ਹਾਂ ਜੀ,
ਬਾਈ ਜੀ, ਇਕੱਠੀਆਂ ਲੈ ਕੇ ਆਣੀ ਕਿਸੇ ਨੇ ਤਾਂ ਰੇਟ ਦਾ ਫਰਕ ਪੈ ਜੀ ਹੋਰ?
ਕਰ ਦਿਆਂਗੇ ਮਾਣ ਤਾਣ ਜੀ ਉਹ ਜਿਹਾ, ਕੋਈ ਗੱਲ ਨਹੀਂ।
ਠੀਕ ਆ। ਲਓ ਭਰਾ, ਬਾਈ ਕਹਿੰਦਾ ਮਾਣ ਤਾਣ ਉਹੋ ਜਿਹਾ ਕਰ ਦਾਂਗੇ ਜੇ ਕਿਸੇ ਦੇ ਭਰਾ ਨੇ ਚਾਰੇ ਇਕੱਠੀਆਂ ਲੈ ਕੇ ਆਣੀਆਂ।
ਹਾਂ ਜੀ ਹਾਂ, ਉਹ ਜਿਹਾ ਕਰ ਦਾਂਗੇ।
ਠੀਕ ਹੈ ਜੀ। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਮਿਲਦੇ ਹਾਂ ਭਰਾ ਕਿਸੇ ਨਵੀਂ ਵੀਡੀਓ 'ਚ। Okay, bye.
ਠੀਕ ਹੈ ਜੀ।